ਕਾਂਗਰਸ ਨੇਤਾ ਸੱਜਣ ਕੁਮਾਰ ਨੂੰ ਉਸ ਦੇ ਕੀਤੇ ਦੀ ਸਜ਼ਾ ਹੁਣ ਮਿਲਣ ਵਾਲੀ ਹੈ, ਪਰ ਇਸ ਇਕਤਾਲੀ ਸਾਲਾਂ ਦਾ ਜੋ ਸਮਾਂ ਸੀ, ਇੱਕ ਸ਼ਖਸ ਐਸੇ ਸੀ ਜਿਨ੍ਹਾਂ ਨੇ ਕਿ ਇਹ ਸਾਰੀ ਲੜਾਈ ਲੜੀ ਔਰ ਅੱਜ ਇਸ ਮੁਕਾਮ ਤੇ ਪਹੁੰਚੇ ਨੇ ਕਿ ਸਿੱਖਾਂ ਨੂੰ ਇਨਸਾਫ ਦੀ ਉਮੀਦ ਜਿਹੜੀ ਹੈ ਨਜ਼ਰ ਆ ਰਹੀ ਹੈ। ਔਰ ਗੱਲ ਕਰ ਰਹੇ ਆ ਹਰਿੰਦਰ ਸਿੰਘ ਫੂਲਕਾ, ਜੋ ਕਿ ਸੁਪਰੀਮ ਕੋਰਟ ਦੇ ਲਾਇਰ ਨੇ, ਤਾਂ ਅੱਜ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਫੂਲਕਾ ਸਾਹਿਬ, ਕਿੰਨਾ ਟਫ ਰਿਹਾ ਇਕਤਾਲੀ ਸਾਲ ਦਾ ਸਮਾਂ ਔਰ ਅੱਜ ਇਸ ਕੇਸ ਦੇ ਵਿੱਚ ਇੱਕ ਉਮੀਦ ਨਜ਼ਰ ਆ ਰਹੀ ਹੈ ਕਿ ਇੱਕ ਸਜ਼ਾ ਉਹ ਮਿਲੇਗੀ ਜਿਹੜੀ ਕਿ ਸਾਰੀ ਦੁਨੀਆ ਯਾਦ ਰੱਖੇਗੀ?
ਦੇਖੋ, ਟਫ ਤਾਂ ਕੋਈ ਨਹੀਂ ਰਿਹਾ। ਜਦੋਂ ਪਤਾ, ਜਦੋਂ ਤੁਸੀਂ ਸ਼ੇਰ ਦੇ ਮੂੰਹ 'ਚ ਹੱਥ ਪਾਉਣਾ ਤਾਂ ਉੱਥੇ ਫੁੱਲ ਤਾਂ ਨਿਕਲਣੇ ਨਹੀਂ। ਇਹ ਤਾਂ ਪਤਾ ਹੀ ਹੈ ਹੁਣ ਕਿ ਤੁਸੀਂ ਕੀ ਫੇਸ ਕਰਨ ਜਾ ਰਹੇ ਹੋ, ਐਡੇ ਵੱਡੇ ਵੱਡੇ ਲੀਡਰਾਂ ਦੇ ਦੇ ਖਿਲਾਫ ਜੋ ਕੇਸ ਲੜਨੇ ਆ ਉਹ ਪਹਿਲਾਂ ਹੀ, ਤੇ ਇਸ ਕਰਕੇ ਇਸ ਦੀ ਕੋਈ ਗੱਲ ਨਹੀਂ। ਪਰ ਅਸਲੀ ਜੋ ਹੈ, ਜੇ ਪੀੜਤ ਉਹ ਵਿਧਵਾ ਜਸਵੰਤ ਸਿੰਘ ਹੋਰਾਂ ਦੇ ਵਾਈਫ, ਕਿਉਂਕਿ ਜਸਵੰਤ ਸਿੰਘ ਤੇ ਉਹਨਾਂ ਦੇ ਬੇਟੇ ਨੂੰ ਤਰਨਦੀਪ ਸਿੰਘ ਨੂੰ ਜਿਉਂਦਾ ਜਲਾਤਾ ਸੀ ਇਹਨਾਂ ਦੇ ਮੌਬ ਨੇ, ਉਹਨਾਂ ਦੇ ਵਾਈਫ ਨੇ ਹੌਸਲਾ ਰੱਖਿਆ ਔਰ ਉਹਨਾਂ ਨੇ ਇਹੀ ਠੋਕ ਕੇ ਜ਼ਬਰਦਸਤ ਗਵਾਹੀ ਦਿੱਤੀ ਆ ਔਰ ਨਾਲੇ ਉਹਨਾਂ ਨੇ ਕਿਹਾ ਕਿ ਮੈਂ ਪਬਲਿਕ ਦੇ ਵਿੱਚ ਨਹੀਂ ਆਉਣਾ, ਤੇ ਕੋਰਟ ਚੋਂ ਆਰਡਰ ਕਰਾਇਆ ਕਿ ਇਹਨਾਂ ਦਾ ਵਿਟਨੈਸ ਪ੍ਰੋਟੈਕਸ਼ਨ ਪ੍ਰੋਗਰਾਮ ਦੇ ਅੰਡਰ ਇਹਨਾਂ ਦੀ ਪੂਰੀ ਸੀਕ੍ਰੇਸੀ ਰੱਖੀ ਜਾਵੇ। ਉਹਨਾਂ ਦਾ ਨਾਮ ਨਹੀਂ ਕਿਤੇ ਆਇਆ, ਉਹ ਪਬਲਿਕ ਦੇ ਵਿੱਚ ਆਏ ਨਹੀਂ। ਉਹ ਕਹਿੰਦੇ ਮੈਂ ਬਿਲਕੁਲ ਕਿਤੇ ਬਾਹਰ ਨਹੀਂ ਆਉਣਾ, ਮੈਨੂੰ ਬਿਲਕੁਲ ਨਾਮ ਨਹੀਂ ਚਾਹੀਦਾ ਆਪਣਾ, ਮੈਨੂੰ ਸਿਰਫ ਇਹ ਚਾਹੀਦਾ ਕਿ ਅੱਜ ਮੇਰੇ ਪਤੀ ਤੇ ਮੇਰੇ ਬੇਟੇ ਦੀ ਆਤਮਾ ਨੂੰ ਕਮ ਸੇ ਕਮ ਥੋੜ੍ਹੀ ਸ਼ਾਂਤੀ ਮਿਲੇ ਕਿ ਇਸ ਨੂੰ ਸਜ਼ਾ ਹੋਏ। ਤੇ ਹੁਣ ਇਹ ਉਹਨਾਂ ਦੀ ਹਿੰਮਤ ਆ ਜਿਨ੍ਹਾਂ ਨੇ ਕੇਸ ਇੰਨੇ ਲੰਬੇ ਲੜੇ।
ਐਡਾ ਵੱਡਾ ਮਾਮਲਾ ਹੋਇਆ, ਫਿਰ ਵੀ ਇਕਤਾਲੀ ਸਾਲ ਕਿਉਂ ਲੱਗੇ? ਸਰਕਾਰਾਂ ਦਾ ਕੀ ਰੋਲ ਰਿਹਾ? ਇਕਤਾਲੀ ਸਾਲ ਦੇ ਸਮੇਂ ਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ? ਤੁਸੀਂ ਇੱਕ ਸੁਲਝੇ ਇਨਸਾਨ ਹੋ, ਤੁਸੀਂ ਸਿਆਸਤ ਵੀ ਹੰਢਾਈ ਹੈ, ਤੁਸੀਂ ਪੋਲੀਟੀਕਲ ਖੇਤਰ ਤੋਂ ਵੀ ਹੋ, ਤੁਸੀਂ ਇੱਕ ਕਾਨੂੰਨ ਦੇ ਖੇਤਰ ਤੋਂ ਵੀ ਹੋ। ਇਹ ਸਵਾਲ ਇਸ ਕਰਕੇ ਜ਼ਰੂਰੀ ਬਣਦਾ।
ਇਹ ਜਿਹੜਾ ਕਤਲੇਆਮ ਸੀ, ਇਹਨਾਂ ਨੇ ਆਪ ਤਾਂ ਕੀਤਾ ਨਹੀਂ, ਇਹ ਤਾਂ ਇਹਨਾਂ ਨੇ ਆਪਣੇ ਮਾਲਕਾਂ ਦੇ ਕਹਿਣ ਤੇ ਕੀਤਾ। ਜੋ ਉਸ ਟਾਈਮ ਸਰਕਾਰ ਸੀ, ਕਾਂਗਰਸ ਸਰਕਾਰ ਸੀ, ਕਾਂਗਰਸ ਉਹਨਾਂ ਦੇ ਜਿਹੜੇ ਲੀਡਰ ਸੀ ਉਹਨਾਂ ਦੇ ਕਹਿਣ ਤੇ ਹੋਇਆ। ਔਰ ਜਿਹੜਾ ਕਤਲੇਆਮ ਦੀ ਪਲੈਨਿੰਗ ਸੀ, ਇਹ ਕੋਈ ਰਾਤੋਂ ਰਾਤ ਨਹੀਂ ਸੀ ਹੋ ਗਈ, ਇਹ ਪਹਿਲਾਂ ਹੋਈ ਵੀ ਸੀ। ਇੰਦਰਾ ਗਾਂਧੀ ਦੇ ਜਿਉਂਦੇ ਜੀ ਉਸੇ ਟਾਈਮ ਦੇ ਉੱਤੇ ਇਹ ਕਤਲੇਆਮ ਦੀ ਪਲੈਨਿੰਗ ਹੋਈ ਸੀ। ਇਹਨਾਂ ਲੋਕਾਂ ਨੂੰ ਤਾਂ ਕਿਹਾ ਗਿਆ, ਜੇ ਇਹਨਾਂ ਨੇ ਕਤਲੇਆਮ ਕਰਨਾ ਹੁੰਦਾ ਤਾਂ ਇਕੱਤੀ ਤਰੀਕ ਨੂੰ ਦੁਪਹਿਰ ਤੱਕ ਪਤਾ ਚੱਲ ਗਿਆ ਸੀ ਕਿ ਇੰਦਰਾ ਗਾਂਧੀ ਦੀ ਮੌਤ ਹੋ ਗਈ, ਤੇ ਇਹਨਾਂ ਇਕੱਤੀ ਨੂੰ ਕਿਉਂ ਨਹੀਂ ਸ਼ੁਰੂ ਕੀਤਾ ਜੀ? ਇਹ ਪਹਿਲੀ ਤਰੀਕ ਨੂੰ ਸਵੇਰੇ ਹੋਇਆ ਕਿ ਪਹਿਲੀ ਤਰੀਕ ਸਵੇਰ ਤੱਕ ਸਿੱਖਾਂ ਦੇ ਘਰਾਂ ਦੀਆਂ ਲਿਸਟਾਂ ਸਭ ਕੋਲੇ ਪਹੁੰਚ ਗਈਆਂ। ਪਹਿਲੀ ਤਰੀਕ ਨੂੰ ਸਵੇਰ ਤੱਕ ਇੱਕ ਪਾਊਡਰ, ਅੱਗ ਲਾਉਣ ਵਾਲਾ ਪਾਊਡਰ, ਉਹ ਉਹ ਪਹੁੰਚ ਗਿਆ, ਉਹ ਪਾਊਡਰ ਨੂੰ ਵਰਤਣ ਵਾਲੇ ਬੰਦੇ ਪਹੁੰਚ ਗਏ। ਸਭ ਜਗ੍ਹਾ ਉੱਤੇ ਰਾਤੋਂ ਰਾਤ ਮੀਟਿੰਗਾਂ ਹੋ ਕੇ ਕਿਸ ਤਰੀਕੇ ਨਾਲ ਇਹ ਸਾਰਾ ਕਰਨਾ, ਕਤਲੇਆਮ ਕਰਨਾ, ਉਹ ਇੰਸਟਰਕਸ਼ਨ ਪਹੁੰਚ ਗਈਆਂ। ਤੋ ਇਹਨਾਂ ਨੇ ਸਰਕਾਰ ਦੇ ਲੀਡਰਾਂ ਦੇ ਕਹਿਣ ਤੇ ਕੀਤਾ ਔਰ ਇਹ ਪਲੈਨਿੰਗ ਸਾਰੀ ਕੀਤੀ ਸੀ ਡੀਪ ਸਟੇਟ ਨੇ, ਇੰਟੈਲੀਜੈਂਸ ਏਜੰਸੀਆਂ ਨੇ। ਇਹ ਤਾਂ ਸਿਰਫ ਉਹਨੂੰ ਐਗਜ਼ੀਕਿਊਟ ਕਰਨ ਵਾਲੇ ਸੀ।
ਤੇ ਕੀ ਸਰਕਾਰਾਂ ਦਾ ਕੀ ਰੋਲ ਰਿਹਾ ਜਦੋਂ ਜਸਟਿਸ ਲੈਣ ਦੀ?
ਸਰਕਾਰਾਂ ਦਾ ਰੋਲ ਫਿਰ ਉਹਨਾਂ ਨੇ, ਕਿਉਂਕਿ ਉਹਨਾਂ ਦੇ ਹੁਕਮ ਤੇ ਕੀਤਾ, ਉਹਨਾਂ ਨੇ ਸਭ ਨੂੰ ਰਿਵਾਰਡ ਦਿੱਤਾ।
ਇਹ ਸਾਰਿਆਂ ਨੂੰ ਰਿਵਾਰਡ ਦਿੱਤਾ। ਉਹ ਜਗਦੀਸ਼ ਟਾਈਟਲਰ ਨੂੰ ਰਿਵਾਰਡ ਦਿੱਤਾ, ਐਚ ਕੇ ਐਲ ਭਗਤ ਨੂੰ ਰਿਵਾਰਡ ਦਿੱਤਾ, ਸੱਜਣ ਕੁਮਾਰ ਨੂੰ ਰਿਵਾਰਡ ਦਿੱਤਾ, ਕਮਲਨਾਥ ਨੂੰ ਰਿਵਾਰਡ ਦਿੱਤਾ, ਸਾਰੇ ਲੀਡਰਾਂ ਨੂੰ ਰਿਵਾਰਡ ਦਿੱਤਾ। ਜਿੰਨੇ ਪੁਲਿਸ ਵਾਲੇ ਜਿਨ੍ਹਾਂ ਨੇ ਇਹਨਾਂ ਦੀ ਮਦਦ ਕੀਤੀ, ਸਾਰਿਆਂ ਨੂੰ ਪ੍ਰਮੋਸ਼ਨਾਂ ਦਿੱਤੀਆਂ, ਸਭ ਨੂੰ ਪ੍ਰਮੋਸ਼ਨਾਂ ਦਿੱਤੀਆਂ।
ਪਰ ਫਿਰ ਚੌਦਾਂ 'ਚ ਗੇਮ ਕਿਵੇਂ ਪਲਟਦੀ?
ਚੌਦਾਂ 'ਚ ਕਿਉਂਕਿ ਅਸੀਂ ਜਦੋਂ ਚੌਦਾਂ 'ਚ ਐਨ ਡੀ ਏ ਦੀ ਸਰਕਾਰ ਆਈ, ਉਦੋਂ ਅਸੀਂ ਡਿਮਾਂਡ ਕੀਤੀ ਕਿ ਜਿਹੜੇ ਕੇਸ ਪੁਲਿਸ ਨੇ ਕਲੋਜ਼ ਕਰਤੇ ਉਹਨਾਂ ਨੂੰ ਰੀਓਪਨ ਕੀਤਾ ਜਾਏ। ਤੋ ਐਨ ਡੀ ਏ ਦੀ ਸਰਕਾਰ ਨੇ ਸੁਪਰੀਮ ਕੋਰਟ ਦੇ ਰਿਟਾਇਰਡ ਜੱਜ ਜਸਟਿਸ ਜੀ ਜੀ ਪੀ ਮਾਥਰ, ਉਹਨਾਂ ਦੀ ਕਮੇਟੀ ਅਪੁਆਇੰਟ ਕੀਤੀ ਕਿ ਤੁਸੀਂ ਦੱਸੋ ਇਹਦੇ ਬਾਰੇ। ਉਹਨਾਂ ਨੇ ਐਗਜ਼ਾਮਨ ਡਿਟੇਲ 'ਚ ਕੇਸ ਐਗਜ਼ਾਮਨ ਕੀਤੇ ਔਰ ਕਿਹਾ ਕਿ ਬਿਲਕੁਲ ਇਹ ਗਲਤ ਬੰਦ ਹੋਇਆ, ਇਹਨਾਂ ਦੀ ਰੀਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਉਹਨਾਂ ਦੇ ਕਹਿਣ ਤੇ ਫਿਰ ਉਸ ਤੋਂ ਬਾਅਦ ਸੈਂਟਰ ਗਵਰਨਮੈਂਟ ਨੇ ਐਸ I T appoint ਕੀਤੀ। ਜਦੋਂ ਐਸ I T appoint ਕੀਤੀ, ਉਸ ਐਸ I T ਨੇ ਇਹ ਕੇਸ ਖੋਲ੍ਹਿਆ ਔਰ ਇੱਕ ਪਹਿਲਾਂ ਇੱਕ ਕੇਸ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਬੰਦੇ ਨੂੰ ਮੌਤ ਦੀ ਸਜ਼ਾ ਤੇ ਇੱਕ ਨੂੰ ਉਮਰ ਕੈਦ ਦੀ ਸਜ਼ਾ ਹੋਈ ਆ, ਤੇ ਹੁਣ ਇਸ ਕੇਸ ਦੇ ਵਿੱਚ ਇਹਦੇ ਵਿੱਚ ਵੀ ਇਹ ਚੱਲ ਰਿਹਾ। ਬਾਕੀ ਹੋਰ ਵੀ ਐਸ I T ਦੇ ਕੇਸ ਚੱਲ ਰਹੇ ਨੇ। ਇਹਦੇ ਵਿੱਚ ਹੁਣ ਅਜੇ ਤਾਂ ਇਹਨੂੰ ਦੋਸ਼ੀ ਕਰਾਰ ਦਿੱਤਾ ਤੇ ਹੁਣ ਮੰਗਲਵਾਰ ਨੂੰ ਇਹਦੇ 'ਚ ਸਜ਼ਾ ਵੀ ਸੁਣਾਈ ਜਾਏਗੀ।
ਕੀ ਉਮੀਦ ਕਰਦੇ ਹੋ, ਕੀ ਸਜ਼ਾ ਮਿਲਣੀ ਚਾਹੀਦੀ?
ਦੇਖੋ, ਗੱਲ ਇਹ ਆ ਕਿ ਇਸ ਇਸ ਤੇ ਸੱਜਣ ਕੁਮਾਰ ਦੇ ਇਲਾਕੇ ਦੇ ਵਿੱਚ ਹੀ ਸੱਤ ਸੌ ਸਿੱਖਾਂ ਦਾ ਕਤਲ ਹੋਇਆ ਔਰ ਉਹ ਸੱਤ ਸੌ ਸਿੱਖਾਂ ਚੋਂ ਅਜੇ ਤੱਕ ਸਿਰਫ ਸੱਤ ਕਤਲਾਂ ਦਾ ਇਹਨੂੰ ਦੋਸ਼ੀ ਕਰਾਰ ਦਿੱਤਾ। ਪਹਿਲੇ ਕੇਸ ਜਿਸ 'ਚ ਸਜ਼ਾ ਭੁਗਤ ਰਿਹਾ ਉਹ ਪੰਜ ਸਿੱਖਾਂ ਦੇ ਕਤਲ ਆ, ਇਹ ਦੋ ਸਿੱਖਾਂ ਦਾ ਕਤਲ, ਪਰ ਇਹ ਹੈ ਸੱਤ ਸੌ ਸਿੱਖਾਂ ਦੇ ਕਤਲ ਤੋਂ ਦੇ ਵਿੱਚੋਂ ਇਹ ਸੱਤ ਨੇ, ਤਾਂ ਇਸ ਕਰਕੇ ਇਸ ਤਾਂ ਕੋਰਟ ਨੂੰ ਕਹਾਂਗੇ ਫਾਂਸੀ ਸਜ਼ਾ ਦਿਓ।
ਜਿੰਦੇ ਜੀ ਵੀ ਮਰਦਾ ਰਵੇ ਉਹ ਜ਼ਿਆਦਾ ਵਧੀਆ ਨੇ।
ਉਹ ਤਾਂ ਉਹਦਾ ਹਾਲ ਹੋ ਹੀ ਰਿਹਾ ਇਸ ਟਾਈਮ। ਜਦੋਂ ਕੱਲ੍ਹ ਜਿਹੜੇ ਮੀਡੀਆ ਨੇ ਦੇਖਿਆ ਜੋ ਉਹਦੀ ਹਾਲਤ ਸੀ ਜਦੋਂ ਕੋਰਟ ਵਿੱਚ ਆਇਆ, ਤੇ ਉਹਦੇ ਵਕੀਲਾਂ ਨੇ ਵੀ ਕਿਹਾ ਕਿ ਇਹਦਾ ਬੜਾ ਬੁਰਾ ਹਾਲ ਆ, ਤੇ ਉਹ ਤਾਂ ਜਿਉਂਦੇ ਜੀ ਹੋਈ ਤਾਂ ਮੌਤ ਨਾਲ ਹੀ ਬਿਹਤਰ ਹਾਲ ਆ।
ਤੇ ਜਿਸ ਤਰੀਕੇ ਨਾਲ ਰਾਜਨੀਤੀਕਰਨ ਇਸ ਨੂੰ ਕੀਤਾ ਗਿਆ, ਇਸ ਨੂੰ ਇੱਕ ਵਰਤਿਆ ਗਿਆ ਚਾਲੀ ਸਾਲ, ਉਹਨੂੰ ਕਿਵੇਂ ਵੇਖਦੇ ਹੋ?
ਦੇਖੋ, ਰਾਜਨੀਤੀ ਤਾਂ ਜਿਹੜੇ ਇਹ ਜਿਹੜੇ ਕਤਲੇਆਮ ਹੋਇਆ ਹੋਇਆ ਹੀ ਰਾਜਨੀਤੀ ਦੇ ਨਾਲ ਆ, ਰਾਜਨੀਤੀ ਦੇ ਕਰਕੇ ਕਤਲੇਆਮ ਸਾਰਾ ਹੋਇਆ।
ਤੇ ਉਸ ਤੋਂ ਬਾਅਦ ਜਿਹੜੀ ਪੁਸ਼ਤ ਪਨਾਹੀ ਹੋਈ,
ਉਸ ਤੋਂ ਬਾਅਦ ਵੀ ਦੇਖੋ, ਗੱਲ ਇਹ ਆ ਕਿ ਡਿਮਾਂਡ ਤਾਂ ਅਸੀਂ ਲਗਾਤਾਰ ਕਰਦੇ ਆ ਰਹੇ ਹਾਂ ਉਦੋਂ ਤੋਂ ਉਦੋਂ ਤੋਂ ਵਾਰੀ-ਵਾਰੀ ਇਹਨਾਂ ਕੇਸਾਂ ਨੂੰ ਖਤਮ, ਅਸੀਂ ਰੋਪਨ ਰੀਓਪਨ ਕਰਾਉਂਦੇ ਸੀ, ਫਿਰ ਖਤਮ ਕਰਾਉਂਦੇ ਸੀ, ਫਿਰ ਰੀਓਪਨ ਕਰਦੇ ਸੀ, ਫਿਰ ਖਤਮ ਕਰਦੇ ਸੀ। ਕਿੰਨੇ ਤਾਂ ਦੌਰੇ ਚੱਲ ਪਏ ਇਸ ਤਰ੍ਹਾਂ ਦੇ,
ਨਾਰਮਲ ਕਤਲ ਦੇ ਕੇਸ 'ਚ ਤਾਂ ਇਨਕੁਆਰੀ ਵੀ ਨਹੀਂ ਰੀ ਇਨਕੁਆਰੀ ਹੁੰਦੀ, ਪਰ ਇਹਨਾਂ ਕੇਸਾਂ 'ਚ ਕਿਉਂ ਰੀ ਇਨਕੁਆਰੀਆਂ ਹੁੰਦੀਆਂ ਰਹੀਆਂ?
ਕਿਉਂਕਿ ਬੰਦ ਕਰ ਦਿੰਦੇ ਸੀ। ਉੱਨੀ ਸੌ ਪਚਾਸੀ ਵਿੱਚ ਇਹ ਵਿਧਵਾ ਨੇ ਬਿਆਨ ਦਿੱਤਾ, ਐਫੀਡੇਵਿਟ ਦਿੱਤਾ, ਐਫੀਡੇਵਿਟ ਮਿਸ਼ਰਾ ਕਮਿਸ਼ਨ, ਮਿਸ਼ਰਾ ਕਮਿਸ਼ਨ ਸੀ ਸੁਪਰੀਮ ਕੋਰਟ ਦਾ ਸਿਟਿੰਗ ਜੱਜ ਰੰਗਨਾਥ ਮਿਸ਼ਰਾ, ਉਹਦੇ ਕੋਲ ਐਫੀਡੇਵਿਟ ਦਿੱਤਾ ਕਿ ਸੱਜਣ ਕੁਮਾਰ ਮੌਬ ਨੂੰ ਲੀਡ ਕਰ ਰਿਹਾ ਸੀ, ਜਿਹਨੇ ਮੇਰੇ ਪਤੀ ਤੇ ਮੇਰੇ ਬੇਟੇ ਨੂੰ ਜਿਉਂਦਾ ਜਲਾਇਆ। ਕੋਈ ਕੋਈ ਐਕਸ਼ਨ ਨਹੀਂ ਹੋਇਆ।
ਉੱਨੀ ਸੌ ਬਾਨਵੇਂ ਵਿੱਚ ਜਾ ਕੇ ਜੈਨ ਅਗਰਵਾਲ ਕਮੇਟੀ, ਜਸਟਿਸ ਜੈਨ ਨੇ, ਉਹਨੇ ਕਿਹਾ ਕੇਸ ਕਿਉਂ ਨਹੀਂ ਰਜਿਸਟਰ ਕੀਤਾ, ਕਰੋ।
ਸਰਕਾਰਾਂ ਸੁੱਤੀਆਂ ਪਈਆਂ ਸੀ ਉੱਥੇ।
ਕੇਸ ਰਜਿਸਟਰ ਕਰਤਾ। ਉਹ ਸਰਕਾਰਾਂ ਸੁੱਤੀਆਂ, ਸਰਕਾਰਾਂ ਤਾਂ ਇਹਨਾਂ ਨੂੰ ਰਿਵਾਰਡ ਕਰ ਰਹੀਆਂ ਸੀ। ਸਰਕਾਰ ਨੇ ਤਾਂ ਇਹ ਕਹਿਤਾ ਸੀ ਜਬ ਕੋਈ ਬੜਾ ਪੇੜ ਗਿਰਤਾ ਧਰਤੀ ਹਿਲਤੀ ਹੈ, ਧਰਤੀ ਹਿਲ ਗਈ, ਤਿੰਨ ਹਜ਼ਾਰ ਬੰਦਾ ਮਰ ਗਿਆ, ਕੀ ਹੋ ਗਿਆ?
ਪਰ ਪਰ ਇਸ ਸਾਰੇ ਪ੍ਰਕਰਨ 'ਚ ਮੈਂ ਤੁਹਾਡੀ ਗੱਲ ਕਰ ਰਿਹਾ ਕਿ ਐਚ ਐਸ ਫੁਲਕਾ ਨਹੀਂ ਡਰੇ। ਐਚ ਐਸ ਫੁਲਕਾ ਕਿਵੇਂ ਇਸ ਦੇ ਖਿਲਾਫ ਲੜਾਈ ਲੜਦੇ ਰਹੇ? ਕਿਉਂਕਿ ਅੱਜ ਸਾਰੀਆਂ ਨਜ਼ਰਾਂ ਤੁਹਾਡੇ ਤੇ ਨੇ, ਕਿਉਂਕਿ ਤੁਸੀਂ ਇਸ ਦਾ ਕੇਸ ਲੜਿਆ ਔਰ ਇੱਕ ਜਿੰਦਾ ਦਿਲੀ ਨਾਲ ਲੜਿਆ।
ਇਹ ਸਵਾਲ ਤੁਸੀਂ ਮੇਰੇ ਕੋਲ ਨਾ ਪੁੱਛੋ, ਉਧਰੋਂ ਪੁੱਛੋ।
ਹੂੰ ਉਥੋਂ ਧੰਨਵਾਦ ਹੈ।
ਬਾਬੇ ਨੇ ਬਾਬੇ ਨੇ ਬਾਬੇ ਨੇ ਹਿੰਮਤ ਕੀਤੀ, ਬਾਬੇ ਦੀ ਹਿੰਮਤ ਆ, ਸਾਡਾ ਕੁਛ ਨਹੀਂ ਇਹ 'ਚ।
ਲੜਾਈ ਚੱਲਦੀ ਰਹੇਗੀ।
ਜਿੰਨੀ ਦੇਰ ਹੈਗੇ ਆ ਉਨੀ ਦੇਰ ਤਾਂ ਚੱਲਦੀ ਰਹੇਗੀ। ਇਹਨਾਂ ਨੂੰ ਘੜੀਸੀ ਤਾਂ ਫਿਰਾਂਗੇ, ਛੱਡਦੇ ਤਾਂ ਹੈ ਨਹੀਂ। ਕਿਹੜੀ ਕੌਮ ਨਾਲ ਪੰਗਾ ਲਿਆ ਇਹਨਾਂ ਨੂੰ ਪਤਾ ਹੋਣਾ ਚਾਹੀਦਾ, ਛੱਡਦੇ ਨਹੀਂ।
ਹੂੰ ਪਰ ਸਤਾਈ ਸੌ ਹੋਰ ਵੀ ਜਾਨਾਂ ਨੇ, ਜਿਹੜੀ ਇਕੱਲੀ ਦਿੱਲੀ ਦੀ ਗੱਲ ਕਰੀਏ ਤੇ ਸਤਾਈ ਸੌ ਤੀਹ ਦੇ ਵਿੱਚ ਅਗਰ ਅਸੀਂ ਸੱਤ ਦੀ ਕਹੀਏ ਤੇ ਸਤਾਈ ਸੌ ਤੇਈ ਹਾਲੇ ਵੀ ਉਹ ਲੋਕ ਨੇ ਜਿਹੜੇ ਅੱਜ ਵੀ ਤੁਹਾਡੀ ਇੱਕ ਕਲਮ ਜਾਂ ਤੁਹਾਡੀ ਇੱਕ ਲੜਾਈ ਨੂੰ ਵੇਖ ਰਹੇ ਕਿ ਸਾਨੂੰ ਵੀ ਇਨਸਾਫ ਮਿਲੂਗਾ।
ਸੋਮਵਾਰ ਨੂੰ ਫਿਰ ਕੇਸ ਲੱਗਿਆ ਵਾ, ਸੁਪਰੀਮ ਕੋਰਟ ਦੇ ਵਿੱਚ ਲੱਗਿਆ ਵਾ। ਉਹ ਸੁਪਰੀਮ ਕੋਰਟ ਦੇ ਵਿੱਚ ਹੋਰ ਫਿਰ ਕੇਸ ਰੀਓਪਨ ਕਰਨ ਦੀ ਲੜਾਈ ਆ। ਉਹ ਪਿਛਲੇ ਸੋਮਵਾਰ ਵੀ ਲੱਗਿਆ ਸੀ। ਪਿਛਲੇ ਸੋਮਵਾਰ ਉਹਨਾਂ ਨੇ ਜੱਜ ਸਾਹਿਬ ਨੇ ਬੜੀ ਡਾਂਟ ਪਾਈ ਪੁਲਿਸ ਨੂੰ, ਜਸਟਿਸ ਓਕਾ ਨੇ, ਅਤੇ ਆ ਹੁਣ ਸੋਮਵਾਰ ਨੂੰ ਫਿਰ ਲੱਗਿਆ ਵਾ।
ਹੋਰ ਕਿਹੜੇ ਨਾਮ ਨੇ ਜਿਹੜੇ ਇਹਨਾਂ ਦੇ ਵਿੱਚ ਅੱਗੇ ਆਉਣਗੇ?
ਨਹੀਂ, ਇਹ ਤਾਂ ਵੱਡੇ ਲੀਡਰਾਂ 'ਚ ਤਾਂ ਕਮਲਨਾਥ ਹੀ ਹੈ, ਪਰ ਇਕੱਲੇ ਵੱਡੇ ਹੀ ਨਹੀਂ ਨਾ, ਚਾਹੇ ਦੂਜੇ ਵੀ ਹੈ, ਛੋਟੇ ਮੋਟੇ ਵੀ ਆ, ਉਹ ਵੀ ਤਾਂ ਉਹਨਾਂ ਵੀ ਤਾਂ ਆਉਣਗੇ।
ਹਾਂਜੀ, ਉਹਨਾਂ ਤੇ ਕਦੋਂ ਤੱਕ ਸ਼ਿਕੰਜਾ ਕੱਸਿਆ ਜਾਏਗਾ?
ਜੇ ਸੁਪਰੀਮ ਕੋਰਟ ਦੇ ਸੋਮਵਾਰ ਨੂੰ ਸਾਨੂੰ ਪੂਰੀ ਉਮੀਦ ਆ ਕਿ ਸੁਪਰੀਮ ਕੋਰਟ ਕੁਛ ਕੇਸ ਹੋਰ ਰੀਓਪਨ ਕਰੇਗੀ ਕਰੇਗੀ ਤਾਂ ਫਿਰ ਉਹਨਾਂ ਨੂੰ ਦੇਖਾਂਗੇ।
ਉਮੀਦ ਹੈ ਕਿ ਜਿਸ ਤਰੀਕੇ ਨਾਲ ਸੱਜਣ ਕੁਮਾਰ ਨੂੰ ਸਜ਼ਾ ਲੱਗੀ ਹੈ, ਉਸ ਤਰ੍ਹਾਂ ਬਾਕੀ ਜਿਹੜੇ ਹੋਰ ਵੀ ਲੋਕ ਨੇ ਜਿਹੜੇ ਗੁਨੇਗਾਰ ਨੇ, ਉਹਨਾਂ ਨੂੰ ਵੀ ਇਸ ਤਰ੍ਹਾਂ ਦੀ ਜਿਹੜੀ ਹੈ।
ਦੇਖੋ ਗੱਲ ਇਹ ਆ, ਆਹ ਜਿਹੜਾ ਉਮੀਦ ਵਾਲਾ ਸਵਾਲ ਹੈ ਤਾਂ ਉੱਨੀ ਸੌ ਪਚਾਸੀ ਤੋਂ ਮੇਰੇ ਕੋਲ ਪੁੱਛੀ ਜਾਂਦੇ ਆ, ਅਜੇ ਸਾਲ ਵੀ ਨਹੀਂ ਸੀ ਹੋਇਆ ਇਹ ਕਤਲੇਆਮ ਨੂੰ, ਉਦੋਂ ਤੋਂ ਮੇਰੇ ਕੋਲ ਪੁੱਛ ਰਹੇ ਆ ਤੁਹਾਨੂੰ ਉਮੀਦ ਆ, ਉਮੀਦ ਆ। ਵੀ ਵੀ ਸਾਡਾ ਦੇਖੋ ਦੇਖੋ ਗੱਲ ਦੇਖੋ ਗੱਲ ਸੁਣੋ, ਸਾਡਾ ਕੰਮ ਆ, ਸਾਡਾ ਫਰਜ਼ ਆ ਆਪਣੇ ਵੱਲੋਂ ਪੂਰਾ ਵਾਹ ਲਾ ਕੇ ਕੇਸ ਲੜਨਾ।
ਮੈਂ ਉਹ ਐਸੇ ਗੱਲ ਤੇ ਆ ਰਿਹਾ ਸੀ। ਦੇਖੋ ਮੈਂ ਤੁਹਾਡਾ ਮੈਂ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਬਹੁਤ ਵਧੀਆ ਕੰਮ ਕੀਤਾ, ਪਰ ਉਸੇ ਮੈਂ ਹੌਸਲੇ ਦੀ ਇੱਕ ਲੋਕਾਂ ਨੂੰ ਮਿਸਾਲ ਦੇਣਾ ਚਾਹੁੰਦਾ ਕਿ ਫੁਲਕਾ ਸਾਹਿਬ ਦਾ ਹੌਸਲਾ ਕਿਵੇਂ ਬੁਲੰਦ ਰਿਹਾ, ਤਾਂ ਕਿ ਹੋਰ ਵੀ ਫੁਲਕਾ ਸਾਹਿਬ ਜੰਮਣ ਇਸ ਦੇਸ਼ ਦੇ ਵਿੱਚ ਜਿਹੜੇ ਕਿ ਇਨਸਾਫ ਦਵਾ ਸਕਣ।
ਬਾਕੀ ਮੈਂ ਸੁਣੋ ਮੈਂ ਅਰੇ ਸੁਣੋ ਮੈਂ ਨਹੀਂ ਦੇਖੋ ਮੈਂ ਤੁਹਾਨੂੰ ਦੇਖੋ ਗੱਲ ਇਹ ਆ, ਮੈਂ ਉੱਨੀ ਸੌ ਪਚਾਸੀ ਤੋਂ ਸਭ ਨੂੰ ਇਹ ਕਹਿ ਰਿਹਾ, ਮੇਰਾ ਕੰਮ ਆ ਕੇਸ ਲੜਨਾ, ਪੂਰੀ ਸਿੱਦਤ ਨਾਲ ਕੇਸ ਲੜਨਾ।
ਹੂੰ
ਇਹ ਹੁਣ ਉਹਦਾ ਰਿਜ਼ਲਟ ਕੀ ਆ, ਉਹ ਜਾਂ ਜੱਜ ਜਾਣਦਾ ਜਾਂ ਵਾਹਿਗੁਰੂ ਜਾਣਦਾ।
ਵਾਹਿਗੁਰੂ ਨੇ ਅੱਜ ਇੱਕ ਰਸਤਾ ਦਿਖਾਇਆ,
ਵਾਹਿਗੁਰੂ ਨੇ ਦਿਖਾਤਾ, ਅੱਗੇ ਹੁਣ ਅਰਦਾਸ ਕਰਨਾ ਆ ਦੂਜੇ ਕੇਸਾਂ ਵਿੱਚ ਵੀ ਇਸੇ ਤਰ੍ਹਾਂ ਸਾਨੂੰ ਸਫਲਤਾ ਬਖਸ਼ੋ।
ਲੜਾਈ ਚੱਲਦੀ ਰਹੇਗੀ।
ਬਿਲਕੁਲ ਚੱਲਦੇ ਜਾ ਰਹੇ ਹਾਂ, ਇੱਥੇ ਹਮੇਸ਼ਾ ਹੀ ਸ਼ੁਕਰਾਨਾ ਕਰਦੇ ਹਾਂ, ਹਮੇਸ਼ਾ ਹੀ ਕਰਦੇ ਹਾਂ।
ਸ਼ੁਕਰਾਨਾ ਅੱਜ ਕੀਤਾ ਪ੍ਰਮਾਤਮਾ,
ਹੁਣ ਮੱਥਾ ਟੇਕਣ ਜਾ ਰਹੇ ਹਾਂ,
ਤੇ ਉਮੀਦ ਹੈ ਕਿ ਬਾਕੀ ਹੋਰ ਵੀ ਜਿਹੜੇ ਲੋਕ ਆਉਣਗੇ ਬਹੁਤ ਜਲਦੀ, ਉਹਨਾਂ ਦੇ ਬਾਰੇ ਵੀ ਤੁਸੀਂ ਕੋਈ ਇੱਦਾਂ ਦੀ ਖਬਰ ਦਿਓਗੇ ਜਿੰਨਾ ਕਿ ਸਿੱਖਾਂ ਦੇ ਜਿਹੜੇ ਹਿਰਦੇ ਵਲੂੰਧਰੇ ਗਏ ਨੇ ਉਹ ਘੱਟੋ ਘੱਟ ਸ਼ਾਂਤ ਹੋ ਸਕਣ।
ਪੂਰੀ ਉਮੀਦ ਹੈ ਜੀ, ਪੂਰੀ ਉਮੀਦ ਹੈ।
ਸ਼ੁਕਰੀਆ ਜੀ। ਤਾਂ ਇਹ ਸਨ ਅ, ਉਹ ਸ਼ਖਸ ਜਿਨ੍ਹਾਂ ਨੇ ਕਿ ਇਕਤਾਲੀ ਸਾਲ ਦੀ ਲੰਬੀ ਲੜਾਈ ਲੜੀ ਹੈ ਔਰ ਇੱਕ ਇਨਸਾਫ ਦੀ ਉਮੀਦ ਪੈਦਾ ਕੀਤੀ ਹੈ, ਔਰ ਸੱਤ ਕੇਸਾਂ 'ਚ ਫਿਲਹਾਲ ਹਾਲੇ ਅ, ਜਿਹੜਾ ਕਿ ਫੈਸਲਾ ਆਇਆ, ਉਹ ਖਾਸ ਕਰਕੇ ਸੱਜਣ ਕੁਮਾਰ, ਜੋ ਕਿ ਇਸ ਪੂਰੇ ਮੌਬ ਨੂੰ ਲੀਡ ਕਰ ਰਿਹਾ ਸੀ, ਉਸਨੇ ਇੱਕ ਫੈਸਲਾ ਕੀਤਾ ਸੀ ਔਰ ਉਸ ਦੇ ਫੈਸਲੇ ਨੂੰ ਜਿਹੜਾ ਹੈ ਅਮਲੀ ਜਾਮਾ ਪਹਿਨਾਇਆ ਗਿਆ। ਲੰਬੀ ਲੜਾਈ ਲੜੀ ਗਈ ਔਰ ਉਸ ਤੋਂ ਬਾਅਦ ਉਹਨੂੰ ਉਸ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ ਔਰ ਉਮੀਦ ਹੈ ਕਿ ਅਠਾਰਾਂ ਤਰੀਕ ਨੂੰ ਵੱਡਾ ਫੈਸਲਾ ਆਏਗਾ, ਜਿਹਦੇ ਨਾਲ ਕਿ ਜਿਹੜੇ ਲੋਕ ਇਸ ਤੋਂ ਪੀੜਿਤ ਹੋਏ ਨੇ ਉਹਨਾਂ ਨੂੰ ਕੁਝ ਆਸਰਾ ਮਿਲ ਸਕੇਗਾ। ਠੀਕ ਹੈ, ਜਿਹੜੇ ਸ਼ਖਸ ਚਲੇ ਗਏ ਉਹ ਵਾਪਸ ਨਹੀਂ ਆ ਸਕਦੇ, ਲੇਕਿਨ ਜਿਹੜੀ ਇੱਕ ਇਨਸਾਫ ਦੀ ਉਮੀਦ ਇਕਤਾਲੀ ਸਾਲ ਤੋਂ ਲਾਈ ਬੈਠੇ ਨੇ, ਉਹ ਉਹਨਾਂ ਦੀ ਪੂਰੀ ਹੁੰਦੀ ਨਜ਼ਰ ਆਏਗੀ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.